ਲੜਕੀ ਸੀ ਜਿਹਦੇ ਤੇ ਕੁੱਟਮਾਰ ਹੋਈ ਹੈ, ਉਹ ਮੁਸਲਮਾਨ ਲੜਕੀ।
तो पहले उसने गंदे कमेंट किए, मेरे ऊपर कमेंट किया है कि ਤੈਨੂੰ मैं एक की बजाय दो देंगा, तू पीछे आ जा।
ਉੱਪਰੋਂ ਇਹ ਫੋਨ ਕਰ ਰਿਹਾ ਆਪਣੇ ਸਾਥੀਆਂ ਨੂੰ ਕਿ ਵੀ ਜਲਦੀ ਕਿਰਪਾਨਾਂ ਲੈ ਕੇ ਆਇਓ, ਅੱਜ ਨੂੰ ਨਹੀਂ ਛੱਡਣਾ ਹੈਗਾ।
हाथ मरोड़ा, थप्पड़ मारा उसने, कड़े से वार किया, मेरे कपड़े फाड़े उसने।
ਕੜੇ ਨਾ ਮਾਰੇ।
ਬੀਤੇ ਦਿਨ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸਰਦਾਰ ਵੱਲੋਂ ਇੱਕ ਲੇਡੀ ਦੇ ਉੱਪਰ ਕੜਿਆਂ ਦੇ ਨਾਲ ਵਾਰ ਕੀਤਾ ਜਾ ਰਿਹਾ ਹੈ। ਲੇਡੀ ਦੇ ਉੱਪਰ ਤਾਂ ਵਾਰ ਕੀਤਾ ਗਿਆ, ਪਰ ਉਸਦੇ ਪਰਿਵਾਰ ਦੇ ਉੱਪਰ ਵੀ ਵਾਰ ਕੀਤਾ ਗਿਆ। ਮਸਲਾ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਭਖਿਆ ਹੋਇਆ ਹੈ। ਬਿਆਨ ਇੱਥੋਂ ਤੱਕ ਦਰਜ ਹੋਏ ਨੇ ਕਿ ਉਸ ਲੇਡੀ ਵੱਲੋਂ ਉਸ ਸਰਦਾਰ ਦੇ ਨਾਲ ਜਿਹੜਾ ਹੈ ਉਹਦੇ ਦਾੜੇ ਨੂੰ ਹੱਥ ਪਾਇਆ, ਜਿਸ ਕਾਰਨ ਉਸਨੇ ਬੇਅਦਬੀ ਕੀਤੀ ਹੈ ਗੁਰੂ ਮਹਾਰਾਜ ਦੀ। ਕਈ ਚੀਜ਼ਾਂ ਜਿਹੜੀਆਂ ਨੇ ਇਸ ਸਮੇਂ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ ਆਵਾਜ਼ੇ ਕੌਮ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਆ ਜਥੇਬੰਦੀ ਹੈ ਇਹ, ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਕਈ ਵੱਡੇ ਇਲਜ਼ਾਮ ਤੇ ਕਈ ਖੁਲਾਸੇ ਕੀਤੇ ਗਏ ਨੇ। ਸਾਡੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਪ੍ਰਧਾਨ ਹੋਰੀ ਨੇ, ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਵੀ ਕਰਾਂਗੇ ਕਿਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਹੈ ਉਹ ਜਾਲ ਰਚਿਆ ਜਾਂਦਾ ਹੈ। ਪਹਿਲਾਂ ਤਾਂ ਮੈਂ ਜ਼ਰੂਰ ਜਾਣਨਾ ਚਾਹੂੰਗਾ, ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਦੇ ਵਿੱਚ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ। ਕੜੇ ਮਾਰੇ ਜਾ ਰਹੇ ਨੇ ਇੱਕ ਲੇਡੀ ਦੇ ਉੱਪਰ, ਕਿਹਾ ਜਾ ਰਿਹਾ ਹੈ ਕਿ ਬਈ ਉਹ ਸਰਦਾਰ ਹੈ, ਸਰਦਾਰ ਦੇ ਨਾਲ ਬੇਅਦਬੀ ਹੋਈ, ਕਈ ਚੀਜ਼ਾਂ ਹੋਈਆਂ ਜੋ ਇਸ ਵਕਤ ਇਲਜ਼ਾਮ ਲੱਗ ਰਹੇ ਨੇ। ਕਿ ਪੂਰਾ ਮਾਮਲਾ ਕੀ ਹੈ ਜਿਸ ਕਾਰਨ ਜਦ ਤੁਹਾਨੂੰ ਪ੍ਰੈਸ ਕਾਨਫਰੰਸ ਵੀ ਕਰਨੀ ਪਈ, ਉਸ ਪਰਿਵਾਰ ਨੂੰ ਵੀ ਬਿਠਾਉਣਾ ਪਿਆ ਜਿਸ ਦੇ ਜਿਸ ਦੇ ਉੱਪਰ ਕੜਿਆਂ ਦੇ ਨਾਲ ਵਾਰ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅਸੀਂ ਇੱਕ ਸਮਾਜਿਕ ਪ੍ਰਾਣੀ ਆ, ਸਮਾਜ 'ਚ ਰਹਿੰਦੇ, ਸਮਾਜ 'ਚ ਬਹੁਤ ਸਾਰੇ ਇਦਾਂ ਦੀਆਂ ਗੱਲਾਂ ਹੋ ਜਾਂਦੀਆਂ, ਲੜਾਈ ਝਗੜੇ, ਤਣਾਅ, ਬਹੁਤ ਕੁਝ ਹੋ ਜਾਂਦਾ ਹੁੰਦਾ। ਪਰ ਮਸਲਾ ਇਹ ਨਹੀਂ ਕਿ ਇੱਕ ਸਿਰਫ ਲੜਾਈ ਤੱਕ ਸੀਮਤ ਹੋਵੇ। ਜੇ ਗੱਲ ਤੇ ਫਿਰ ਤਾਂ ਸ਼ਾਇਦ ਪ੍ਰੈਸ ਕਾਨਫਰੰਸ ਕਰਨ ਦੀ ਜ਼ਰੂਰਤ ਨਹੀਂ, ਰੋਜ਼ ਨਿੱਤ ਦਿਹਾੜੇ ਲੜਾਈਆਂ ਹੁੰਦੀਆਂ। ਮਸਲਾ ਇਸ ਚੀਜ਼ ਦਾ ਆ ਕਿ ਇਸ ਚੀਜ਼ ਨੂੰ ਧਾਰਮਿਕ ਰੰਗਤ ਦੇ ਕੇ ਸਿੱਖਾਂ ਦੇ ਅਕਸ ਨੂੰ ਡੇਗਣ ਦੇ ਲਈ ਇੱਕ ਜਥੇਬੰਦੀ ਜਿਹੜੀ ਜਲੰਧਰ ਦੇ ਵਿੱਚ ਬਣੀ ਹੋਈ ਸਿੱਖ ਤਾਲਮੇਲ ਕਮੇਟੀ, ਉਹ ਲਗਾਤਾਰ ਪੁਰਜੋਰ ਇਹਨਾਂ ਚੀਜ਼ਾਂ ਦੇ ਉੱਤੇ ਆਪਣਾ ਕੰਮ ਕਰਦੀ ਪਈ ਹੈ।
ਹੂੰ
ਦੋ ਜਣਿਆਂ ਦਾ ਝਗੜਾ ਹੋਇਆ ਆਪਸੀ, ਉਹਦੀ ਇੱਕ ਵੀਡੀਓ ਵਾਇਰਲ ਹੋ ਗਈ। ਉਹਦੇ ਵਿੱਚ ਕਿੰਨਾ ਸੱਚ ਕਿੰਨਾ ਝੂਠ ਆ, ਇਹ ਜਾਂਚ ਕਰਨ ਦਾ ਵਿਸ਼ਾ ਪ੍ਰਸ਼ਾਸਨ ਦਾ।
ਹੂੰ
ਇਹਦੇ ਵਿੱਚ ਕੋਈ ਤਾਲਮੇਲ ਕਮੇਟੀ ਆ ਕੇ ਧਰਨਾ ਦੇ ਕੇ ਕਵੇ ਜੀ ਆਹ ਬੰਦੇ ਤੇ ਪਰਚਾ ਕਰ ਦਿਓ ਬਸ, ਕਿਉਂਕਿ ਅਸੀਂ ਆ ਕੇ ਧਰਨਾ ਲਾ ਰਹੇ ਤੇ ਪਰਚਾ ਕਰ ਦਿਓ, ਇਹ ਤੇ ਕੋਈ ਅਥਾਰਟੀ ਨਹੀਂ ਨਾ ਬਣਦੀ।
ਹੂੰ ਹੂੰ
ਹੁਣ ਉਹ ਜਿਹੜੀ ਲੜਕੀ ਸੀ ਜਿਹਦੇ ਤੇ ਕੁੱਟਮਾਰ ਹੋਈ ਹੈ, ਉਹ ਮੁਸਲਮਾਨ ਲੜਕੀ ਹੈ।
ਹੂੰ
ਸ਼ੂਜ਼ ਖਰੀਦਣ ਗਏ ਸੀਗੇ, ਸ਼ੂਜ਼ ਦੇ ਵਿੱਚ ਕੋਈ ਮਸਲਾ ਹੋਇਆ, ਉਹਨਾਂ ਨੇ ਵਾਪਸੀ ਦੀ ਕੋਈ ਗੱਲਬਾਤ ਕੀਤੀ, ਉਹਨਾਂ ਦੀ ਆਪਸੀ ਸੈਟਿੰਗ ਨਹੀਂ ਕਿਸੇ ਚੀਜ਼ ਦੇ ਉੱਤੇ ਬੈਠੀ ਤੇ ਉਹਨਾਂ ਦੇ ਵਿੱਚ ਝਗੜਾ ਜਿਹੜਾ ਸੀ ਉਹ ਹੋ ਗਿਆ।
ਸੱਚਾ ਕੌਣ, ਝੂਠਾ ਕੌਣ, ਅਸੀਂ ਕਿਸੇ ਦੀ ਉਹ ਪੈਰਵਾਈ ਦੇ ਉੱਤੇ ਨਹੀਂ ਆਏ। ਗੱਲ ਇਹ ਹੈ ਕਿ ਇੱਕ ਔਰਤ ਦੇ ਉੱਤੇ ਹੱਥ ਚੱਕਣਾ ਸਿੱਖਾਂ ਦੇ ਅੰਦਰ ਇੱਕ ਕਿਰਦਾਰ ਹੀ ਹੈ।
ਹੂੰ ਬਿਲਕੁਲ।
ਸਿੱਖਾਂ ਦਾ ਕਿਰਦਾਰ ਆ ਬੱਚੇ ਦੇ ਉੱਤੇ, ਔਰਤ ਦੇ ਉੱਤੇ, ਨਿਹੱਥੇ ਦੇ ਉੱਤੇ, ਮਜਲੂਮ ਦੇ ਉੱਤੇ ਵਾਰ ਨਹੀਂ ਕਰਨਾ। ਇਹ ਸਿੱਖਾਂ ਦੀ ਹਿਸਟਰੀ ਆ। ਅਸੀਂ ਤਾਂ ਧੀਆਂ ਭੈਣਾਂ ਨੂੰ ਛਡਾ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਉਣ ਵਾਲੇ ਸੀ। ਹੁਣ ਉਸ ਭੈਣ ਨੇ ਜਦੋਂ ਇੱਕ ਗੁਹਾਰ ਲਾਈ ਕਿ ਕੀ ਸਾਰੇ ਸਿੱਖ ਇਦਾਂ ਦੇ ਹੀ ਆ ਤੇ ਇਹਨਾਂ ਦੀ ਸਪੋਰਟ 'ਚ ਹੀ ਆ, ਇਦਾਂ ਹੀ ਹੁੰਦੀ ਹੈ। ਜਦੋਂ ਸਾਡੇ ਤੱਕ ਗੱਲ ਪਹੁੰਚੀ ਤਾਂ ਅਸੀਂ ਇਸ ਪੂਰੇ ਮਸਲੇ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ। ਜਿਹੜਾ ਉਹ ਮੁੰਡਾ ਗੁਰਸਿੱਖ ਆ, ਉਹਦੇ ਨਾਲ ਵੀ ਅਪਰੋਚ ਹੋਈ ਸਾਡੇ ਸਿੰਘਾਂ ਦੀ। ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਜੇ ਤੁਹਾਡੇ ਕੋਲ ਕੋਈ ਐਵੀਡੈਂਸ ਹੈ, ਜੇ ਕੋਈ ਤੁਹਾਡੇ ਕੋਲ ਪ੍ਰੂਫ ਹੈ ਕਿ ਜਿਹੜਾ ਤੁਸੀਂ ਕਹਿ ਰਹੇ ਵੀ ਉਹਨਾਂ ਨੇ ਸਾਡੀ ਦਾੜੀ ਨੂੰ ਹੱਥ ਪਾਇਆ ਜਾਂ ਦਸਤਾਰ ਨੂੰ ਹੱਥ ਪਾਇਆ, ਤੁਸੀਂ ਸਾਨੂੰ ਉਹ ਪ੍ਰੂਫ ਦਿਓ ਤਾਂ ਜੋ ਅਸੀਂ ਖੁੱਲ੍ਹ ਕੇ ਇਸ ਚੀਜ਼ ਦੇ ਉੱਤੇ ਪੈਰਵਾਈ ਕਰ ਸਕੀਏ। ਪਰ ਉਹ ਸਾਰੀਆਂ ਹਵਾ ਹਵਾਈ ਗੱਲਾਂ ਨਿਕਲੀਆਂ, ਕੋਈ ਹਜੇ ਤੱਕ ਉਹ ਪ੍ਰੂਫ ਨਹੀਂ ਦੇ ਸਕੇ, ਕਿਉਂਕਿ ਜਿਵੇਂ ਉਹਨਾਂ ਨੂੰ ਪਿੱਛੋਂ ਤਾਲਮੇਲ ਕਮੇਟੀ ਨੇ ਸਿਖਾਇਆ ਉਦਾਂ ਹੀ ਬੋਲੀ ਜਾਂਦੇ ਹੈਗੇ ਆ। ਤਾਂ ਸਾਨੂੰ ਲੱਗਾ ਵੀ ਇਹ ਧੱਕਾ ਆ। ਧੱਕਾ ਭਾਵੇਂ ਕਿਸੇ ਨਾਲ ਵੀ ਹੋ ਰਿਹਾ ਹੋਵੇ, ਸਿੱਖ ਦਾ ਕੰਮ ਹੈ ਮਜ਼ਲੂਮ ਦੇ ਨਾਲ ਖੜੇ ਹੋਣਾ ਤੇ ਅਸੀਂ ਉਹਦੇ ਨਾਲ ਖੜੇ ਆ।
ਬਿਲਕੁਲ,
ਦੂਸਰਾ, ਸਾਡਾ ਸਾਡੇ ਗਲੇ ਦੀ ਹੱਡੀ ਬਣ ਗਈ ਸੀ ਇਹ ਗੱਲ ਕਿ ਸਿੱਖ ਤਾਲਮੇਲ ਕਮੇਟੀ ਦਾ ਇੱਕ ਬਹੁਤ ਪੁਰਾਣਾ ਲਗਾਤਾਰ ਚੱਲਿਆ ਆ ਰਿਹਾ ਰਿਕਾਰਡ ਆ ਵੀ ਉਹ ਬਹੁਤ ਸਾਰੇ ਇਸ਼ੂ ਕੁਝ ਕ੍ਰੀਏਟ ਕਰ ਲੈਂਦੇ, ਕੁਝ ਜਿਹੜੇ ਬਣੇ ਹੁੰਦੇ ਆ ਉਹਨਾਂ ਦੇ ਵਿੱਚ ਉਹਨਾਂ ਦਾ ਕਾਰਜ ਜਿਹੜੀ ਆ, ਜਿਹੜੀ ਕਾਰਜਕਾਰੀ ਉਹਨਾਂ ਦੀ ਇਦਾਂ ਦੀ ਰਹਿੰਦੀ ਹੈ ਵੀ ਉਹ ਕਿਤੇ ਨਾ ਕਿਤੇ ਸਿੱਖਾਂ ਨੂੰ ਹੀ ਢਾਲ ਆਉਂਦੀ ਹੈ। ਜਿਵੇਂ ਮਹਾਰਾਜ ਦੇ ਸਰੂਪਾਂ ਦੀਆਂ ਬੇਅਦਬੀਆਂ ਹੋਣ, ਉਹਨਾਂ ਦੇ ਵਿੱਚ ਵੀ ਪੈਸੇ ਦੇ ਲੈ ਕੇ ਗੱਲਾਂ ਨੂੰ ਖਤਮ ਕਰਦੇ ਆ। ਕਿਸੇ ਨੌਜਵਾਨ ਦੀ ਦਸਤਾਰ ਨੂੰ ਹੱਥ ਪੈ ਗਈ, ਉੱਥੇ ਵੀ ਉਹ ਪੈਸੇ ਦੇ ਲੈ ਕੇ ਕੰਮ ਕਰਦੇ ਆ। ਜਦੋਂ ਆਪ ਤੇ ਕੋਈ ਗੱਲ ਆ ਜਾਂਦੀ, ਉੱਥੇ ਵੀ ਪੈਸੇ ਦੇ ਕੇ ਆਪਣੀ ਉਹ ਗੱਲਾਂ ਨੂੰ ਰਫਾ ਦਫਾ ਕਰਦੇ। ਮਤਲਬ ਇਹਨਾਂ ਲਈ ਹਰ ਇਸ਼ੂ ਸਿਰਫ ਪੈਸਿਆਂ ਦੇ ਲੈਣ ਦੇਣ ਦਾ ਇੱਕ ਜ਼ਰੀਆ ਹੈ। ਇਹ ਪੰਥ ਵਿੱਚ ਹੋ ਰਹੀਆਂ ਘਟਨਾਵਾਂ ਨੂੰ ਆਪਣੇ ਬਿਜ਼ਨਸ ਦੇ ਤੌਰ ਦੇ ਉੱਤੇ ਯੂਜ਼ ਕਰਦੇ ਆ। ਇਹਨਾਂ ਦਾ ਕੰਮ ਇੰਨਾ ਹੀ। ਸੋ ਇਦਾਂ ਦੀਆਂ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸਿੱਖਾਂ ਦੀ ਨੁਮਾਇੰਦਗੀ ਕਰਦਾ ਆਪਣੇ ਆਪ ਨੂੰ ਦੱਸਦੀਆਂ ਹੋਣ ਤੇ ਕੰਮ ਸਾਰੇ ਉਹ ਕਰਨ ਜਿਹਦੇ ਨਾਲ ਸਾਡੇ ਅਕਸ ਨੂੰ ਢਾਹ ਲੱਗਦੀ ਹੋਵੇ, ਅਸੀਂ ਉਹਨਾਂ ਨੂੰ ਕਿੰਨੀ ਦੇਰ ਬਰਦਾਸ਼ਤ ਕਰ ਸਕਦੇ ਹਾਂ? ਕਈ ਸਾਲਾਂ ਤੋਂ ਅਸੀਂ ਇਸ ਚੱਕਰ ਦੇ ਵਿੱਚ ਕਿ ਕੋਈ ਭਾਈ ਮਾਰੂ ਜੰਗ ਪੈਦਾ ਨਾ ਹੋਵੇ, ਇਹਨਾਂ ਨਾਲ ਇੰਨੇ ਸਿੱਧੇ ਨਾ ਹੋਈਏ, ਬੜਾ ਅੰਦਰ ਖਾਤੇ ਸਾਹਮਣੇ ਬੈਠ ਕੇ ਵੀ ਬਹੁਤ ਵਾਰ ਇਹਨਾਂ ਚੀਜ਼ਾਂ ਦੇ ਉੱਤੇ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਟਲ ਜਾਓ, ਇਹ ਕਰਤੂਤਾਂ ਚੰਗੀਆਂ ਨਹੀਂ। ਨਹੀਂ ਹਟੇ ਤੇ ਸਾਡੀ ਅੱਜ ਮਜਬੂਰੀ ਬਣ ਗਈ ਵੀ ਹੁਣ ਤੇ ਇਸ ਹੱਦ ਤੱਕ ਚਲੇ ਗਏ ਕਿ ਇਹ ਚਾਹੁੰਦੇ ਆ ਵੀ ਸਿੱਖਾਂ ਦੇ ਦੰਗੇ ਹੋ ਜਾਣ ਸ਼ਹਿਰ ਦੇ ਵਿੱਚ, ਤੇ ਅਸੀਂ ਇਹ ਨਹੀਂ ਚਾਹੁੰਦੇ ਕਿ ਸਮਾਜ 'ਚ ਇਦਾਂ ਦਾ ਮਾਹੌਲ ਪੈਦਾ ਹੋਵੇ ਵੀ ਜਿੱਥੇ ਇਹ ਸਾਡੇ ਆਪਸ ਵਿੱਚ ਭਾਈ ਮਾਰੂ ਜੰਗ ਪੈਦਾ ਕਰ ਦੇਣ। ਪਿਛਲੇ ਸਮੇਂ ਦੇ ਵਿੱਚ ਜਿਹੜਾ ਦਲਿਤ ਸਮਾਜ ਹੈਗਾ ਸਾਡਾ, ਉਹਦੇ ਨਾਲ ਵੀ ਇਹਨਾਂ ਨੇ ਫਸਾਉਣ ਦੀ ਕੋਸ਼ਿਸ਼ ਕੀਤੀ, ਹੁਣ ਮੁਸਲਮਾਨ ਭਰਾਵਾਂ ਦੇ ਨਾਲ ਫਸਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਇਹ ਚਾਹੁੰਦੇ ਕੀ ਆ? ਇਹ ਬੰਦੇ ਸਿੱਖਾਂ ਦਾ ਹਿੱਸਾ ਨਹੀਂ ਹੋ ਸਕਦੇ। ਅਸੀਂ ਲੋਕਾਂ ਨੂੰ ਵੀ ਤੁਹਾਡੇ ਚੈਨਲ ਦੇ ਜ਼ਰੀਏ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਕੋਈ ਸਿੱਖ ਇਸ਼ੂ ਜਾਂ ਕੋਈ ਧਾਰਮਿਕ ਇਸ਼ੂ ਹੁੰਦਾ ਤੇ ਇਹਨਾਂ ਬੰਦਿਆਂ ਦੀ ਅਪਰੋਚ ਤੋਂ ਦੂਰ ਰਹੋ, ਇਹਨਾਂ ਤੋਂ ਬਚੋ। ਇਹਨਾਂ ਬੰਦਿਆਂ ਦਾ ਕੰਮ ਸਿਰਫ ਪੈਸੇ ਦੇ ਲੈ ਕੇ ਮਸਲੇ ਹੱਲ ਕਰਨੇ, ਸੈੱਟ ਕਰਨੇ ਹੀ ਹੈ।
ਇਹ ਕੌਣ ਨੇ ਜੋ ਪੈਸੇ ਲੈ ਕੇ ਸਿੱਖ ਪ੍ਰਤੀ ਜੋ ਮਸਲੇ ਹੁੰਦੇ ਨੇ, ਬੇਅਦਬੀਆਂ ਦੇ ਮਸਲੇ ਹੁੰਦੇ ਨੇ, ਜਲੰਧਰ ਦੇ ਜਿਹੜੇ ਵੀ ਮਸਲੇ ਹੁੰਦੇ ਨੇ, ਉਹਨਾਂ ਦੇ ਵਿੱਚ ਪੈ ਜਾਂਦੇ ਨੇ। ਨਾਮ ਕੀ ਹੈ, ਜਥੇਬੰਦੀ ਕੀ ਹੈ?
ਹਰਪਾਲ ਸਿੰਘ ਚੱਡਾ ਜਿਹੜਾ ਹੈਗਾ ਮੇਰੇ ਖਿਆਲ 'ਚ ਇਹਦਾ ਚੇਅਰਮੈਨ ਹੈ ਸਿੱਖ ਤਾਲਮੇਲ ਕਮੇਟੀ, ਹਰਪ੍ਰੀਤ ਸਿੰਘ ਨੀਟੂ ਆ, ਜਤਿੰਦਰ ਸਿੰਘ ਪਰਦੇਸੀ ਆ। ਇਹ ਸਾਰੇ ਇਹਦੇ ਮੁੱਖ ਜਿਹੜੇ ਕਿਰਦਾਰ ਆ ਜਿਹੜੇ ਮੋਹਰੇ ਅੱਗੇ ਹੋ ਕੇ ਕਰਦੇ ਹੈਗੇ। ਬਾਕੀ ਕੁਝ ਉਹ ਲੋਕ ਜਿਹੜੇ ਇਹਨਾਂ ਦੇ ਜ਼ਰੀਏ ਆਪਣੇ ਕੋਲ ਨਿੱਕੇ ਮੋਟੇ ਕੰਮ-ਕੁੰਮ ਕਰਾ ਲੈਂਦੇ ਆ, ਉਹਨਾਂ ਦਾ ਇੱਕ ਛੋਟਾ ਜਿਹਾ ਗਰੁੱਪ ਬਣਿਆ ਹੋਇਆ। ਫਿਰ ਇਹਨਾਂ ਨੇ ਆਪ ਦੀਆਂ ਗੈਂਗ ਬਣਾਈਆਂ ਹੋਈਆਂ, ਮੁੰਡਿਆਂ ਦੀਆਂ, ਕੁੜੀਆਂ ਦੀਆਂ, ਬੁੜੀਆਂ ਦੀਆਂ। ਜਿੱਥੇ ਕੋਈ ਮਸਲਾ ਆਉਂਦਾ ਉੱਥੇ ਉਹ ਗੈਂਗ ਦਾ ਇਸਤੇਮਾਲ ਵੀ ਕਰਦੇ ਆ। ਇਹਨਾਂ ਦੇ ਨਾਲ ਫਿਰ ਕੁਝ ਉਹ ਪੁਲਿਸ ਅਧਿਕਾਰੀ ਜਿਹੜੇ ਕਰਪਟ ਪੁਲਿਸ ਅਧਿਕਾਰੀ, ਹਰ ਫੀਲਡ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ, ਅਸੀਂ ਨਹੀਂ ਕਹਿੰਦੇ ਵੀ ਸਾਰੀ ਪੁਲਿਸ ਹੀ ਮਾੜੀ, ਪਰ ਹਰ ਫੀਲਡ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ। ਕੁਝ ਕਰਪਟ ਪੁਲਿਸ ਅਧਿਕਾਰੀ ਜਿਹੜੇ ਇਹਨਾਂ ਦੀ ਪਿੱਠ ਤੇ ਖੜੇ ਆ। ਇਹ ਉਹ ਬੰਦਾ ਹਰਪਾਲ ਚੱਡਾ ਜਿਹੜਾ ਆਪਣੇ ਆਪ ਨੂੰ ਸ਼ੰਟੂ ਸ਼ੂਟਰ ਦੱਸਦਾ, ਜਿਹਦੇ ਤੇ ਕੁਝ ਸਮਾਂ ਪਹਿਲਾਂ, ਕੁਝ ਸਾਲ ਪਹਿਲਾਂ ਇਹਦੇ ਤੇ ਕਿੰਨੇ ਪਰਚੇ, ਮੋਸਟ ਵਾਂਟਡ ਰਿਹਾ, ਬਹੁਤ ਸਾਰੀਆਂ ਗੈਂਗ ਚਲਾਉਂਦਾ ਰਿਹਾ ਬੰਦਾ। ਅੱਜ ਉਹ ਬੰਦਾ ਜਿਹੜਾ ਜਿਹੜਾ ਆਪਣੇ ਆਪ ਨੂੰ ਸ਼ੰਟੂ ਸ਼ੂਟਰ ਦੱਸਦਾ, ਅੱਜ ਵੀ ਜਿਹੜਾ ਬੰਦਾ ਸ਼ਰਾਬੀ ਕਬਾਬੀ ਆ, ਅੱਜ ਵੀ ਜਿਹੜਾ ਬੰਦਾ ਪਤਿਤ ਆ, ਅੱਜ ਵੀ ਜਿਹੜਾ ਬੰਦਾ ਅਯਾਸ਼ ਆ ਰੱਜ ਕੇ, ਉਹਦੇ ਖਿਲਾਫ ਬਹੁਤ ਸਾਰੀਆਂ ਲੇਡੀਜ਼ ਨੇ ਜਿਨ੍ਹਾਂ ਨੇ ਕਿਹਾ ਵੀ ਸਾਡੇ ਨਾਲ ਵਧੀਕੀਆਂ ਕੀਤੀਆਂ, ਉਹ ਬੰਦਾ ਅੱਜ ਸਿੱਖਾਂ ਦੀ ਨੁਮਾਇੰਦਗੀ ਕਰੂਗਾ? ਸਾਨੂੰ ਪੇਨ ਇਸ ਚੀਜ਼ ਦੀ ਆ, ਇਹੋ ਜਿਹਾ ਕਿਰਦਾਰ ਜਿਹੜਾ ਹੈਗਾ ਉਹ ਸਿੱਖਾਂ ਦਾ ਲੀਡਰ ਬਣਿਆ ਬੈਠਾ ਹੈ। ਉਹ ਬੰਦੇ ਦੀ ਕੀ ਔਕਾਤ ਹੈ ਵੀ ਉਹ ਸਿੱਖਾਂ ਦੀ ਨੁਮਾਇੰਦਗੀ ਕਰੇ? ਉਹ ਆਪਣੇ ਜਿਹੜੇ ਧੰਦੇ ਚਲਾਉਣੇ ਚਲਾਈ ਜਾਵੇ, ਅਸੀਂ ਕੀ ਲੈਣਾ ਦੇਣਾ? ਬੜੀ ਦੁਨੀਆ ਹੈਗੀ ਪੁੱਠੇ ਸਿੱਧੇ ਕੰਮ ਕਰਦੀ, ਸਾਨੂੰ ਕੋਈ ਲੈਣ ਦੇਣ ਨਹੀਂ, ਪਰ ਉਹ ਸਿੱਖਾਂ ਦਾ ਲੀਡਰ ਬਣ ਕੇ ਸਾਹਮਣੇ ਆਵੇ, ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਵੀ ਉਹ ਹਰ ਥਾਂ ਤੇ ਉੱਤੇ ਸਾਡੀ ਪਿੱਠ ਲਵਾਵੇ। ਸਾਡੀ ਪੱਗ ਲਹਾਉਣ ਦੇ ਉੱਤੇ ਤੁਲਿਆ ਹੋਇਆ ਬੰਦਾ ਉਹ। ਉਹਦੇ ਲਿੰਕ ਹੈ ਸਰਕਾਰੀ ਦਰਬਾਰੇ, ਉਹ ਜਣੇ ਖਣੇ ਨੂੰ ਧਮਕੀਆਂ ਦੇ ਦੂ ਕੇ ਡਰਾ ਲੈਂਦਾ। ਉਹਨੂੰ ਲੱਗਦਾ ਵੀ ਕਿਸੇ ਨੇ ਕਿਸੇ ਨੇ ਕੋਈ ਕਾਰਜ ਕਰਨਾ, ਕਿਸੇ ਦਾ ਕੋਈ ਕੰਮ ਚੱਲਦਾ ਮੈਂ ਉਹਦਾ ਬੰਦ ਕਰਾ ਦੂੰ। ਸਾਨੂੰ ਕੋਈ ਭੈ ਨਹੀਂ ਇਦਾਂ ਦੇ ਬੰਦੇ ਦਾ। ਅਸੀਂ ਕਿਸੇ ਤੋਂ ਲੈ ਕੇ ਰੋਟੀ ਨਹੀਂ ਖਾਣੀ। ਸਾਡਾ ਸਾਡੀ ਜੇ ਉਹਦੇ ਪਿੱਠ ਤੇ ਕੋਈ ਸਰਕਾਰ, ਕੋਈ ਪ੍ਰਸ਼ਾਸਨ, ਕੋਈ ਧਨਾੜ ਖੜਾ ਨਾ, ਸਾਡੀ ਪਿੱਠ ਤੇ ਸਾਡਾ ਸੱਚਾ ਪਾਤਸ਼ਾਹ ਖੜਾ। ਅਸੀਂ ਸਿਵਾਏ ਉਹ ਤੋਂ ਕਿਸੇ ਦੀ ਧੌਂਸ ਨਹੀਂ ਮੰਨਦੇ। ਅਸੀਂ ਨਹੀਂ ਕਦੇ ਵੀ ਬਰਦਾਸ਼ਤ ਕਰਾਂਗੇ ਕਿ ਕੋਈ ਐਸਾ ਸ਼ਖਸ ਆ ਕੇ ਸਿੱਖਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰੇ। ਤੇ ਜਦ ਤੱਕ ਸਾਡੇ ਸਰੀਰਾਂ 'ਚ ਸਾਹ ਚੱਲਦਾ ਤੇ ਗੁਰੂ ਸਾਹਿਬ ਦਾ ਓਟ ਤੇ ਆਸਰਾ ਤੇ ਮੱਤ ਮਹਾਰਾਜ ਬਖਸ਼ਣ, ਅਸੀਂ ਇਹ ਬੰਦੇ ਨੰਗੇ ਕਰਦੇ ਰਵਾਂਗੇ ਹਮੇਸ਼ਾ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਲਗਾਤਾਰ ਜਿਹੜਾ ਹੈਗਾ ਮਸਲਿਆਂ ਦੇ ਵਿੱਚ ਹਰ ਵੇਲੇ ਵੜ ਜਾਣਾ ਹਰ ਤਰੀਕੇ ਦੇ ਨਾਲ। ਅੱਛਾ, ਕਾਫੀ ਲੋਕ ਤੁਸੀਂ ਅੱਜ ਲੈ ਕੇ ਵੀ ਆਏ ਜੋ ਉਹਨਾਂ ਦੇ ਖਿਲਾਫ ਸੀਗੇ, ਇਹਨਾਂ ਦਾ ਕੀ ਕਹਿਣਾ ਹੈ, ਇਹ ਕੀ ਕਹਿੰਦੇ ਪਏ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਵਿਵਹਾਰ ਕੀਤਾ ਸਿੱਖ ਤਾਲਮੇਲ ਕਮੇਟੀ ਨੇ, ਹਰਪਾਲ ਚੱਡਾ ਹੋਰਾਂ ਨੇ, ਤੇ ਕੀ ਕੁਝ ਮੰਗ ਕਰਦੇ ਸੀ ਉਹ ਵੀ ਤੁਸੀਂ ਦੱਸ ਦਿਓ।
ਬਹੁਤ ਸਾਰੇ ਲੋਕ ਹੈ ਜੀ, ਤੁਸੀਂ ਇਹ ਦੇਖੋ ਵੀ ਇਹ ਤੇ ਉਹ ਲੋਕ ਹੈ ਜਿਹੜੇ ਸਾਹਮਣੇ ਆ ਗਏ। ਬਹੁਤ ਸਾਰੇ ਇਦਾਂ ਦੇ ਹੋਣਗੇ ਜਿਹੜੇ ਵਿਚਾਰੇ ਡਰ ਗਏ ਜਾਂ ਘਰਾਂ 'ਚ ਬੈਠੇ, ਜਿਹੜੇ ਬਹੁਤ ਸਾਰੇ ਸਮਾਜ 'ਚ ਇਦਾਂ ਦੇ ਲੋਕ ਹੁੰਦੇ ਕਹਿੰਦੇ ਦਫਾ ਮਾਰ, ਆਪਾਂ ਕਲੇਸ਼ ਤੋਂ ਕੀ ਲੈਣਾ, ਹਨਾ। ਜੇ ਅੱਜ ਕੰਪਲੇਂਟ ਲੈ ਕੇ ਇੰਨੇ ਲੋਕ ਆਏ ਆ, ਅੱਜ ਪੰਜ ਸੱਤ ਧਿਰਾਂ ਉਹ ਆ ਜਿਨ੍ਹਾਂ ਨੇ ਆਪਣੀ ਹੱਡ ਬੀਤੀ ਦੱਸੀ ਆ ਕਿ ਕਿਵੇਂ ਉਹਨਾਂ ਦੇ ਛੋਟੇ ਬੱਚਿਆਂ ਦੇ ਉੱਤੇ ਪਰਚੇ ਪਵਾਤੇ, ਕਿਵੇਂ ਉਹਨਾਂ ਦੇ ਨਾਲ ਪੈਸੇ ਦੀ ਲੈਣ ਦੇਣ ਦੀਆਂ ਗੱਲਾਂ ਕਰਕੇ, ਤੇ ਕਿਵੇਂ ਜਿਹੜਾ ਹਰਪਾਲ ਚੱਡਾ ਉਹਦੇ ਵੀ ਅਸੀਂ ਪ੍ਰੂਫ ਦਿੱਤੇ ਆ ਵੀ ਉਹਨੇ ਆਪ ਵੀ ਜਦੋਂ ਉਹਦੇ ਤੇ ਝੂਲੇ ਵਾਲਾ ਮਸਲਾ ਪਿਆ ਤਾਂ ਪੈਸੇ ਦੇ ਕੇ ਛੁੱਟਾ। ਜੇ ਸਹੀ ਸੀਗਾ ਤੇ ਇਹਨੂੰ ਪੈਸੇ ਦੇਣ ਦੀ ਕੀ ਲੋੜ ਪਈ ਸੀ?
ਆਪਦੀ ਵਾਈਫ ਦੇ ਚੈੱਕ ਦੇ ਬਕਾਇਦਾ ਪ੍ਰੂਫ ਲੱਗੇ ਹੋਏ। ਤੇਜਿੰਦਰ ਸਿੰਘ ਪਰਦੇਸੀ ਕੋਰਟ ਦੇ ਵਿੱਚ ਜਾ ਕੇ ਬਿਆਨ ਦਿੰਦਾ ਵੀ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਸੀ ਉਹ ਬੇਦੋਸ਼ਾ ਹੈ ਜੀ, ਉਹਨੂੰ ਛੱਡ ਦਿਓ। ਆਹ ਤੇ ਇਹਨਾਂ ਦੇ ਕਿਰਦਾਰ ਹੈ, ਇਹਨਾਂ ਦੇ ਨਾਲ ਕੀ ਕਰਾਂਗੇ ਅਸੀਂ?
ਹੂੰ
ਸੋ ਇਹਨਾਂ ਬੰਦਿਆਂ ਦਾ ਕੋਈ ਸਟੈਂਡ ਨਹੀਂ ਹੈ, ਕੋਈ ਕਿਰਦਾਰ ਨਹੀਂ ਹੈ, ਸਿਰਫ ਰੋਜੀ ਰੋਟੀ ਚਲਾ ਰਹੇ ਪੈਸਿਆਂ ਦੇ ਲੈਣ ਦੇਣ ਦੀ।
ਅੱਛਾ, ਇਹ ਮਤਲਬ ਪੈਸੇ ਦੇ ਪੈਸੇ ਲੈ ਦੇ ਕੇ ਜਿਹੜਾ ਹੈਗਾ ਉਹ ਸਾਰੇ ਮਸਲਿਆਂ ਨੂੰ ਡੀਲ ਕਰਦੇ ਹੈਗੇ ਨੇ। ਹੁਣ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਕੀ ਸਿੱਟਾ ਨਿਕਲਿਆ, ਕੀ ਕੁਝ ਪ੍ਰੈਸ ਕਾਨਫਰੰਸ ਦੇ ਵਿੱਚ ਨਿਕਲਿਆ ਜੀ?
ਦੇਖੋ, ਪ੍ਰੈਸ ਕਾਨਫਰੰਸ ਦਾ ਮਕਸਦ ਤਾਂ ਸਾਡਾ ਇਹੀ ਹੁੰਦਾ ਵੀ ਅਸੀਂ ਪਹਿਲਾਂ ਬੰਦੇ 'ਚ ਜਿਹੜੇ ਹੈਗੇ ਉਹ ਜਿਹੜੇ ਮਖੌਟੇ ਪਾ ਕੇ ਤੁਰੇ ਫਿਰਦੇ ਉਹ ਨਸ਼ਰ ਕਰੀਏ ਸਮਾਜ ਦੇ ਅੰਦਰ। ਉਹਨਾਂ ਦਾ ਨਸ਼ਰ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਆਮ ਜਿਹੜੀ ਭੋਲੀ ਭਾਲੀ ਸੰਗਤ ਆ ਇਹਨਾਂ ਦੇ ਡੰਗ ਤੋਂ ਬਚ ਸਕੇ। ਦੂਸਰੀ ਗੱਲ, ਜਿਹੜੀ ਸਾਡੀ ਅਗਲੀ ਕਾਰਵਾਈ, ਅਸੀਂ ਤੇ ਬਕਾਇਦਾ ਪੂਰੀ ਰਿਟ ਪਾ ਕੇ ਜਿਹੜਾ ਹੈਗਾ ਇਹਨਾਂ ਦੇ ਪੂਰੇ ਜਿਹੜੀ ਡਿਟੇਲ ਕਢਾਵਾਂਗੇ ਕਿ ਜਿਹੜੀ ਤਾਲਮੇਲ ਕਮੇਟੀ ਹੈ ਇਹਨੇ ਹੁਣ ਤੱਕ ਕਿੰਨੇ ਪਰਚੇ ਕਰਵਾਏ ਤੇ ਉਹਨਾਂ ਦੇ ਸਿੱਟੇ ਕੀ ਨਿਕਲੇ, ਉਹਨਾਂ ਦੀਆਂ ਕੀ ਕੀ ਸੈਟਿੰਗਾਂ ਹੋਈਆਂ, ਉਹ ਸਾਰਾ ਨਸ਼ਰ ਕਰਾਂਗੇ ਇਹਨਾਂ ਬੰਦਿਆਂ ਨੂੰ।
ਜਿਸ ਤਰੀਕੇ ਦੇ ਨਾਲ ਇਹ ਲਗਾਤਾਰ ਜਿਹੜਾ ਹੈਗਾ ਹੈ ਉਹ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਇੱਕ ਹਿਸਾਬ ਦੀ ਜੋ ਇਲਜ਼ਾਮ ਲੱਗ ਰਹੇ ਨੇ, ਲੋਕ ਕਹਿ ਰਹੇ ਨੇ, ਤੁਹਾਨੂੰ ਲੱਗਦਾ ਪੰਥ ਤੋਂ ਛੇਕ ਦੇਣਾ ਚਾਹੀਦਾ ਹੈ ਅਜਿਹੇ ਬੰਦਿਆਂ ਨੂੰ?
ਦੇਖੋ, ਇਹ ਤਾਂ ਫੈਸਲਾ ਪੰਥ ਦਾ, ਪੰਥ ਨੇ ਕਰਨਾ।
ਹੂੰ
ਅਸੀਂ ਤੇ ਸਿਰਫ ਸੰਗਤ ਦੇ ਅੱਗੇ ਇਹਨਾਂ ਲੋਕਾਂ ਨੂੰ ਨਸ਼ਰ ਕਰ ਸਕਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਇਹੋ ਜਿਹੇ ਅਨਸਰ ਆ ਉਹ ਸਿੱਖਾਂ ਦਾ ਇਸ ਕਦਰ ਘਾਣ ਨਾ ਕਰਨ, ਸਿੱਖੀ ਦਾ ਘਾਣ ਨਾ ਕਰਨ, ਉਹ ਸਾਡੀ ਪਿੱਠ ਇਸ ਕਦਰ ਨਾ ਲਵਾਉਣ। ਉਹਨਾਂ ਨੇ ਜਿਹੜੇ ਆਪਣੇ ਧੰਦੇ ਚਲਾਉਣੇ ਚਲਾਈ ਜਾਣ, ਕੋਈ ਗੱਲ ਨਹੀਂ, ਪਰ ਜਦੋਂ ਕੋਈ ਵੀ ਕਿਰਦਾਰ ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਸਿੱਖੀ ਦੇ ਆੜ ਦੇ ਵਿੱਚ ਜਾਂ ਧਰਮ ਦੀ ਆੜ ਦੇ ਵਿੱਚ ਕੋਈ ਇੱਦਾਂ ਦੇ ਕਾਰਜ ਕਰਦੇ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਲੋਕ ਕਹਿੰਦੇ ਨੇ ਕਿ ਬਈ ਜੋ ਇਸ ਵਕਤ ਆਏ ਹੈਗੇ ਨੇ, ਉਹ ਕਹਿੰਦੇ ਨੇ ਕਿ ਬਈ ਸਾਡੇ ਉੱਪਰ ਪਰਚੇ ਕਰਾਏ, ਪਰਚੇ ਕਰਾ ਕੇ ਸਾਡੇ ਤੋਂ ਪੈਸੇ ਮੰਗੇ। ਇਸ ਤਰੀਕੇ ਦੇ ਨਾਲ ਜਦੋਂ ਕੋਈ ਸਿੰਘ ਜਾਂ ਫਿਰ ਕੋਈ ਜਥੇਬੰਦੀ ਉੱਤਰ ਆਉਂਦੀ ਹੈ ਤੇ ਇਸ ਦੀ ਸਜ਼ਾ ਕੀ ਹੈਗੀ ਹੈ? ਭਾਵੇਂ ਮੈਂ ਹਜੂਰ ਸਾਹਿਬ ਦੀ ਗੱਲ ਕਰਾਂ ਜਾਂ ਫਿਰ ਗੁਰੂ ਜਿਹੜੀ ਗੁਰੂ ਮਹਾਰਾਜ ਦੀ ਸਭ ਤੋਂ ਉੱਚੀ ਜਿਹੜੀ ਹੈਗਾ ਸਥਾਨ ਹੈਗਾ ਉਸ ਦੀ ਗੱਲ ਕਰਾਂ, ਕੀ ਸਜ਼ਾ ਕੀ ਬਣਦੀ ਹੈ ਇਸ ਚੀਜ਼ ਦੀ?
ਦੇਖੋ, ਜਿਹੜੇ ਤੇ ਜਿਹੜੇ ਘਟਨਾਵਾਂ ਕਾਨੂੰਨੀ ਕਾਰਵਾਈ ਦੇ ਹੇਠ ਆ ਜਾਂਦੀ ਆ, ਉਹ ਤੇ ਸਾਰੀਆਂ ਸਜ਼ਾਵਾਂ ਕਾਨੂੰਨ ਨੇ ਮੁਕੱਰਰ ਕਰਨੀਆਂ। ਜਿਹੜੀ ਕੋਈ ਧਾਰਮਿਕ ਕੁਤਾਹੀ ਹੁੰਦੀ ਆ ਉਹਦੇ ਲਈ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਹੈਗਾ ਆ ਉਹ ਜਾ ਸਕਦੇ, ਅਸੀਂ ਜਾਵਾਂਗੇ। ਬਹੁਤ ਸਾਰੇ ਮਸਲੇ ਸਾਡੇ ਕੋਲ ਹੈ, ਉਹ ਅਸੀਂ ਹਜੇ ਨਸ਼ਰ ਨਹੀਂ ਕਰਨਾ ਚਾਹੁੰਦੇ। ਅਸੀਂ ਉਹ ਅਕਾਲ ਤਖਤ ਸਾਹਿਬ ਤੇ ਵੀ ਜਾ ਕੇ ਇਹਨਾਂ ਦੀ ਕੰਪਲੇਂਟ ਕਰਾਂਗੇ ਬਕਾਇਦਾ।
ਹੂੰ ਠੀਕ ਹੈ। ਉਹ ਪਰਿਵਾਰ ਵੀ ਸਾਡੇ ਨਾਲ ਹੈ ਜਿਸ ਦੀ ਕੱਲ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ। ਇਹ ਉਹੀ ਭੈਣ ਹੈ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀਗੀ, ਜਿਸ ਦੇ ਉੱਪਰ ਕੜਿਆਂ ਦੇ ਨਾਲ ਜਿਹੜਾ ਹੈ ਉਹ ਬੂਟ ਦੀ ਦੁਕਾਨ ਹੈਗੀ ਜਿਸ ਦੀ ਸਰਦਾਰ ਵੱਲੋਂ ਜਿਹੜਾ ਹੈ ਵਾਰ ਕੀਤਾ ਗਿਆ। ਅੱਛਾ ਭੈਣ, ਕੀ ਨਾਂ ਤੁਹਾਡਾ ਜੀ?
मेरा नाम मेहताब है।
ਅੱਛਾ, ਤੁਸੀਂ ਕੱਲ ਜਦੋਂ ਗਏ ਸੀਗੇ, ਕੀ ਮਾਮਲਾ ਕੀ ਅਜਿਹਾ ਹੋਇਆ ਜਿਸ ਕਾਰਨ ਤੁਹਾਨੂੰ ਉਸ ਸਰਦਾਰ ਬੰਦੇ ਵੱਲੋਂ ਆਪਣੇ ਜਿਹੜੇ ਕੜੇ ਦੇ ਨਾਲ ਵਾਰ ਕਰਨੇ ਪਏ, ਤੁਹਾਡੇ ਉੱਪਰ ਗਾਲਾਂ ਤੁਹਾਨੂੰ ਕੱਢੀਆਂ ਕਾਫੀ ਰੱਜ ਕੇ ਉਸ ਵਿਅਕਤੀ ਨੇ, ਕੀ ਮਾਮਲਾ ਕੀ ਹੋਇਆ?
हमने उसकी दुकान से एक शूज़ खरीदा था।
ਹੂੰ।
वो शूज़ की उसने हमें गारंटी भी दी थी।
ਹੂੰ
वो शूज़ जब हम घर पे लेकर आए तो वो चेंज हुआ हुआ था, वो डिफेक्टेड पीस था।
ਹੂੰ ਹੂੰ
तो हम उसे चेंज कराने के लिए फिर अगले दिन फिर गए कि इसको चेंज कर दो, तो उसने कह दिया कि कल ले जाना।
ਹੂੰ ਹੂੰ
इसी तरह उसने दो तीन गेड़ियाँ लगवा दी।
ਹੂੰ
फिर हम शुक्रवार वाले दिन पौने दो बजे फिर गए और उससे हमने फिर रिक्वेस्ट करी कि इसे चेंज कर दो, तो वो चेंज नहीं करना चाहता था, क्योंकि वो झूठा बंदा था, वो चोर बंदा था।
ਹੂੰ ਹੂੰ ਹੂੰ
जो चोर होते हैं ना, वो कभी भी अपनी चीज़ों को गलत नहीं कहते, बल्कि लड़ाई झगड़ा मारपीट ये शुरू कर देते हैं।
ਹੂੰ
वैसा ही उसने किया हमारे साथ। तो पहले उसने गंदे कमेंट किए, जब मेरे पति बार बार रिक्वेस्ट,
ਕਿਆ ਕੀ ਬੋਲਿਆ ਤੁਹਾਨੂੰ, ਕੀ ਬੋਲਿਆ ਜਦੋਂ ਤੁਸੀਂ ਕਿਹਾ ਕਿ ਬਈ ਮੈਨੂੰ ਮੇਰਾ ਇਹ ਸ਼ੂ ਵਾਪਸ ਕਰ ਲਓ, ਤੁਹਾਡੇ ਉੱਪਰ ਕਮੈਂਟ ਕੀ ਕੀਤਾ?
मेरे ऊपर कमेंट किया है कि ਤੈਨੂੰ मैं एक की बजाय दो देंगा, तू पीछे आ जा।
ਅੱਛਾ, ਇਹ ਗੱਲ ਕਹੀ।
मेरे पति ने बार बार रिक्वेस्ट करी कि तू ऐसे चेंज कर दे, पर वो नहीं कर रहा था। फिर मैंने भी रिक्वेस्ट करी तो उसने मुझे इतना गंदा कमेंट किया, तो मेरे पति ने उसका विरोध किया और उससे कहा कि तू एक औरत को किस तरह से बोल रहा है।
ਹੂੰ ਹੂੰ
तो उसने हाथम पाई शुरू कर दी। फिर मेरे पति ने कैमरा निकाला, कैमरा के मैं तेरी वीडियो बनाता हूँ अभी और सबको दिखाता हूँ।
ਹੂੰ
तो उसको और ज़्यादा गुस्सा आ गया और उसने गिरवान से पकड़ा और थप्पड़ मारे। मेरे पास वो वीडियो का सबूत भी आप देख सकते हैं
ਹੂੰ ਅੱਛਾ,
ਆਹ ਹੱਥ ਮਾਰਿਆ ਵੀਡੀਓ ਵਿੱਚ।
कि किस तरह से
ਇਹ ਇਹ ਵੀਡੀਓ ਹੈਗੀ ਹੈ।
ਹਾਂ, ਆਹ ਦੇਖੋ, ਆਹ ਦੇਖੋ, ਹੱਥ ਮਾਰਿਆ, ਹੱਥ ਮਾਰਿਆ, ਇਹ ਦੇਖੋ।
ਅੱਛਾ, ਇਹ ਹੱਥ ਮਾਰਿਆ, ਇਹ ਵੀਡੀਓ ਹੈਗੀ ਹੈ ਪ੍ਰੋਪਰ।
ਹਾਂਜੀ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕੋਈ ਅਸੀਂ ਇਹ ਤੁਸੀਂ ਆਪ ਦੇਖ ਸਕਦੇ ਹੋ ਮੀਡੀਆ ਵਿੱਚ, ਠੀਕ ਹੈ।
ਹੂੰ ਹੂੰ
ਆਹ ਦੇਖੋ, ਤੇ ਉਹ ਦੇਖੋ, ਇੱਕ ਨਾ ਮੀਡੀਆ ਵਿੱਚ ਬਹੁਤ ਪਾਵਰ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਇਸ ਕਰਕੇ ਦੇਖੋ, ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਝੂਠੇ ਇਲਜ਼ਾਮ, ਜਿਹਦੇ ਝੂਠੇ ਪਰਚੇ ਕਿਸੇ ਤੇ ਪਾ ਦਿੰਦੇ ਆ। ਸਿਰਫ ਇੱਕ ਅਸੀਂ ਆਪਣੇ ਪ੍ਰੂਫ ਰੱਖਣ ਵਾਸਤੇ ਕਿ ਕੱਲ੍ਹ ਨੂੰ ਸਾਡੇ ਤੇ ਕੋਈ ਅ, ਝੂਠਾ ਪਰਚਾ ਨਾ ਪਾਇਆ ਜਾਵੇ, ਸਾਡੇ ਤੇ ਕੋਈ ਬੇਅਦਬੀ ਦਾ ਇਲਜ਼ਾਮ ਨਾ ਲਗਾਇਆ ਜਾਵੇ, ਇਸ ਕਰਕੇ ਮੈਂ ਆਪਣੇ ਐਵੀਡੈਂਸ ਵਾਸਤੇ ਉਹਦੀ ਵੀਡੀਓ ਸ਼ੂਟ ਕੀਤੀ। ਮੈਂ ਕਿਹਾ, ਜੋ ਤੂੰ ਹੁਣ ਇਹਨਾਂ ਨੂੰ ਕਮੈਂਟ ਕੀਤਾ, ਤੂੰ ਹੁਣ ਮੈਂ ਤੈਨੂੰ ਔਨ ਕਰਦਾ, ਤੂੰ ਹੁਣ ਬੋਲ ਕੇ ਦਿਖਾ।
ਹੂੰ
ਤੇ ਤੁਸੀਂ ਆਪ ਦੇਖ ਸਕਦੇ ਹੋ, ਦੇਖੋ ਕੈਮਰੇ ਵਿੱਚ ਉਹ ਕਿੱਦਾਂ ਹੱਥ ਮਾਰਿਆ। ਦੇਖੋ, ਦਿਖਾਓ ਉਹਨਾਂ ਨੂੰ, ਆਹ ਦੇਖੋ, ਤੁਸੀਂ ਦਿਖਾਓ, ਦੇਖੋ,
ਇਹ ਤੁਸੀਂ ਵੀਡੀਓ ਦੇਖੋ, ਦੇਖੋ ਕਿਵੇਂ ਗਾਲਾਂ ਵੀ ਤੁਹਾਨੂੰ ਕੱਢੀਆਂ ਮੇਰੇ ਖਿਆਲ ਨਾਲ ਬਹੁਤ ਸਾਰੀਆਂ।
ਬਹੁਤ ਜ਼ਿਆਦਾ, ਦੇਖੋ, ਬਹੁਤ ਜ਼ਿਆਦਾ ਗਾਲਾਂ ਉਹਨੇ ਕੱਢਿਆ, ਬਟ ਉਹ ਮੈਂ ਕਹਿ ਨਹੀਂ ਸਕਦਾ ਜੋ ਉਹਨੂੰ ਬੱਚੇ ਵੀ, ਸਾਰੀਆਂ ਲੇਡੀਜ਼ ਦੇਖਦੀਆਂ ਅਸੀਂ, ਠੀਕ ਹੈ।
ਕਿਹੜੀਆਂ ਕਿਹੜੀਆਂ ਗਾਲਾਂ ਕੱਢੀਆਂ ਇਸ ਨੇ?
ਤੁਸੀਂ ਬਾਕੀ ਤੁਹਾਨੂੰ ਮੈਂ ਵੀਡੀਓ ਸਾਰੀ ਸੈਂਡ ਕਰ ਦਾਂਗਾ, ਤੁਸੀਂ ਆਪ ਦੇਖ ਸਕਦੇ ਹੋ, ਠੀਕ ਹੈ।
ਹੂੰ ਤੁਸੀਂ ਕੰਪਲੇਂਟ ਕੀਤੀ ਇਸ ਬਾਬਤ ਜਦੋਂ ਤੁਸੀਂ ਗਏ, ਅ, ਸਾਰਾ ਮਾਮਲਾ ਹੋਇਆ?
ਦੇਖੋ, ਪਹਿਲਾਂ ਤਾਂ ਇੱਕ ਲੇਡੀਜ਼ ਦੇ ਉੱਪਰ ਤੂੰ ਹੱਥ ਚੱਕ ਰਿਹਾ। ਇੱਕ ਦੇਖੋ, ਮਰਦ ਮਰਦ ਦੇ ਨਾਲ ਲੜਦਾ, ਤੂੰ ਸਰਦਾਰ, ਤੂੰ ਤੂੰ ਇੱਕ ਪੱਗ ਬੰਨੀ ਆ, ਠੀਕ ਆ, ਤੂੰ ਉਹਦੀ ਤਾਂ ਇੱਜ਼ਤ ਕਰ ਲਾ, ਇੱਕ ਔਰਤ ਦੀ ਇੱਜ਼ਤ ਨਹੀਂ ਕਰਨੀ ਆਉਂਦੀ?
ਹੂੰ ਹੂੰ
ਤੇਰੇ ਘਰੇ ਵੀ ਮਾਂ ਭੈਣ ਆ, ਧੀ ਆ, ਕੀ ਤੁਸੀਂ ਉਹਨਾਂ ਨੂੰ ਵੀ ਇੱਦਾਂ ਹੀ ਕਰ ਵਰਤਾ- ਵਰਤਾਵ ਕਰਦਾ ਹੈ ਉਹਦੇ ਉਹਨਾਂ ਦੇ ਨਾਲ ਵੀ? ਤੁਸੀਂ ਆਪ ਦੇਖੋ, ਇੱਕ ਲੇਡੀਜ਼ ਦੇ ਤੂੰ ਹੱਥ ਚੱਕ ਰਿਹਾ, ਉਹਦੀ ਬਾਂਹ ਮਰੋੜ ਰਿਹਾ, ਠੀਕ ਹੈ, ਥੱਪੜ ਮਾਰਿਆ, ਉੱਪਰੋਂ ਇਹ ਫੋਨ ਕਰ ਰਿਹਾ ਆਪਣੇ ਸਾਥੀਆਂ ਨੂੰ ਕਿ ਵੀ ਜਲਦੀ ਕਿਰਪਾਨਾਂ ਲੈ ਕੇ ਆਇਓ, ਠੀਕ ਹੈ, ਅੱਜ ਇਹਨਾਂ ਨੂੰ ਨਹੀਂ ਛੱਡਣਾ ਹੈਗਾ।
ਹੂੰ
ਫਿਰ ਮੈਂ ਕਿਹਾ, ਫਿਰ ਮੈਂ ਆਪਣੇ ਐਵੀਡੈਂਸ ਵਾਸਤੇ ਵੀਡੀਓ ਬਣਾਈ ਆ ਤੇ ਉਹ ਜਾ ਕੇ ਫਿਰ ਜਦੋਂ ਜਿਹੜੇ ਚਾਰ ਸਾਥੀ ਸੀ ਉਹਨਾਂ ਦੇ, ਚਾਰ ਸਾਨੂੰ ਜਦੋਂ ਪੈ ਗਏ ਸੀ, ਮੈਨੂੰ ਇਕੱਲੇ ਨੂੰ ਚਾਰ ਪੈ ਗਏ ਸੀ, ਠੀਕ ਹੈ।
ਹੂੰ
ਤੇ ਜਦੋਂ ਉਹਨਾਂ ਨੇ ਮੇਰੇ ਵੀ ਹ- ਹੱਥ ਕੀਤਾ ਵੀ ਮੇਰੀ ਵਾਈਫ ਮੈਨੂੰ ਬਚਾਉਣ ਵਾਸਤੇ ਆਈ ਆ, ਫਿਰ ਮੈਂ ਪਿੱਛੇ ਹੋ ਕੇ ਜਦੋਂ ਕੈਮਰਾ ਕੱਢਿਆ, ਫਿਰ ਜਿਹੜੇ ਬਾਕੀ ਸੀ ਉਹ ਬੰਦੇ ਪਿੱਛੇ ਹੋ ਗਏ ਜਦੋਂ ਦੇਖਿਆ ਵੀਡੀਓ ਉਹਨਾਂ ਦੀ ਬਣ ਰਹੀ ਹੈ। ਫਿਰ ਜਦੋਂ ਮੇਰੀ ਵਾਈਫ ਆਈ, ਉਹਨੇ ਮੇਰੀ ਵਾਈਫ ਦੇ ਨੂੰ ਮੇਰੇ ਵਾਈਫ ਨੂੰ ਉਹਨੇ ਫੜ ਲਿਆ। ਤੁਸੀਂ ਆਪ ਦੇਖ ਸਕਦੇ ਵੀਡੀਓ ਵਿੱਚ, ਤੁਹਾਨੂੰ ਸਾਰੇ ਐਵੀਡੈਂਸ, ਸਾਰੇ ਸਬੂਤ ਪੇਸ਼ ਕਰ ਦਾਂਗਾ।
ਅੱਛਾ, ਤੁਹਾਡਾ ਹੱਥ ਵੀ ਮਰੋੜਿਆ ਹੈ ਨਾ?
ਹਾਂਜੀ, ਕੜੇ ਨਾ ਮਾਰੇ ਆ,
हाथ मरोड़ा, थप्पड़ मारा उसने, कड़े से वार किया, मेरे कपड़े फाड़े उसने।
ਤੁਹਾਡੇ ਸਿਰ ਦੇ ਉੱਤੇ ਕੜੇ ਮਾਰੇ ਉਸਨੇ?
हाँ जी, ये कड़े मारे जिसमें मेरे अंदरूनी चोट बहुत आई है। सर खुला नहीं, चोट खुली नहीं, लेकिन चोटें बहुत आई है मेरे।
ਹੂੰ ਮਤਲਬ ਸੱਟਾਂ ਤੁਹਾਡੇ ਕਾਫੀ ਲੱਗੀਆਂ ਨੇ ਜਿਸ ਸਥਿਤੀ ਹੈ।
हाँ जी, हाँ जी, बहुत लगी है, बहुत गुम चोटें लगी है मेरे।
ਅੰਦਰੂਨੀ ਸੱਟ ਲੱਗੀ ਹੈ, ਕੋਈ ਗੁੰਮ ਚੋਟ ਲੱਗੀ ਹੈ, ਗੁੰਮ ਚੋਟ ਲੱਗੀ ਹੈ, ਸਿਰ ਨੇ ਖੁੱਲਿਆ ਜਦੋਂ।
और उसने बहुत ही ज़्यादा मतलब अत्याचार किया है और उसने दिखा दिया कि वो औरत की बिल्कुल भी इज्जत और उसके सम्मान की इज्जत नहीं करता।
ਅੱਛਾ, ਤੁਸੀਂ ਅੱਜ ਸਿੱਖ ਜਥੇਬੰਦੀਆਂ ਕੋਲ ਆਏ ਆ, ਇਹਨਾਂ ਨੇ ਕੀ ਆਸ਼ਵਾਸਨ ਦਿੱਤਾ ਹੈ?
वो
ਤੁਸੀਂ ਇੱਕ ਗੱਲ ਕਹੀ ਕਿ ਬਈ ਕਿ ਕੀ ਸਾਰੇ ਸਿੱਖ ਅਜਿਹੇ ਹੁੰਦੇ ਨੇ, ਕੀ ਆਸ਼ਵਾਸਨ ਕੀ ਮਿਲਿਆ ਇਹਨਾਂ ਤੋਂ?
सारे सिख ऐसे नहीं होते। मैं तो सिखों की बहुत इज्जत करती हूँ।
ਹੂੰ
सिख भाई में हम यहाँ पंजाब में सिखों के बीच में मैं अपना आप को बहुत सिक्योर फील करती हूँ, जबकि जहाँ मैं रही हूँ वहाँ इतना मैं अपने आप को सिक्योर फील नहीं करती। सिर्फ इसी वजह से सिख एक सच्चा बंदा होते हैं और वो सच्चाई का साथ देते हैं। वो ये नहीं देखते हैं कि कौन, मतलब वो मजहब से, जो सच्चा सिख होता है वो मजहब नहीं देखता, वो ये देखता है कि कौन जालिम है और कौन मजलूम है, वो मजलूम का साथ देते हैं। तो इसीलिए आज मेरे सिख भाई मेरे साथ खड़े हैं और उन्होंने मुझे आश्वासन दिलाया है, मुझे यकीन और विश्वास दिलाया है कि वो इस जुल्म के खिलाफ हमेशा मेरे साथ खड़े रहेंगे, मुझे न्याय दिलाएंगे, मेरे साथ इंसाफ करवाएंगे और उस जालिम को जल्दी से जल्दी अरेस्ट करवाएंगे और उसे सज़ा दिलवाएंगे।
ਠੀਕ, ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ। ਤਾਂ ਬਿਲਕੁਲ ਇਹ ਉਹ ਮੁਸਲਮਾਨ ਭੈਣ ਹੈਗੀ ਹੈ ਜਿਸ ਦੇ ਨਾਲ ਕੱਲ ਜਿਹੜਾ ਹੈਗਾ ਬੂਟ ਬਦਲਣ ਜਦੋਂ ਇਹ ਭੈਣ ਗਈ ਤੇ ਇੱਕ ਸਰਦਾਰ ਵੱਲੋਂ, ਜਿਸ ਨੇ ਦਸਤਾਰ ਸਦਾਈ ਸਜਾਈ ਹੋਈ ਹੈ, ਹੱਥ ਦੇ ਵਿੱਚ ਕੜਾ ਪਾਇਆ ਹੋਇਆ ਹੈ, ਉਸ ਦੇ ਵੱਲੋਂ ਇਸ ਭੈਣ ਦੇ ਉੱਪਰ ਵਾਰ ਕੀਤਾ ਗਿਆ। ਵਾਰ ਕੜੇ ਦੇ ਨਾਲ ਕੀਤੇ, ਜਿਸ ਕਾਰਨ ਸਿਰ ਦੇ ਵਿੱਚ ਕਾਫੀ ਸੱਟਾਂ ਲੱਗੀਆਂ ਨੇ, ਸਰੀਰ ਦੇ ਵਿੱਚ ਕਾਫੀ ਸੱਟਾਂ ਲੱਗੀਆਂ ਨੇ, ਹੱਥ ਇਹਨਾਂ ਦਾ ਮਰੋੜਿਆ ਗਿਆ, ਕਈ ਤਰੀਕੇ ਦੇ ਨਾਲ ਇਹਨਾਂ ਨੂੰ ਸੱਟਾਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਸਿਰਫ ਕਿਸ ਲਈ? ਚਾਰ ਸੌ ਰੁਪਏ ਦੇ ਬੂਟ ਨੂੰ ਬਦਲਣ ਦੇ ਲਈ। ਤਾਂ ਜਿਸ ਨੂੰ ਲੈ ਕੇ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ। ਪਰ ਪ੍ਰਸ਼ਾਸਨ ਜਿਸ ਤਰੀਕੇ ਦਾ ਵਰਤਾਅ ਇਸ ਵਕਤ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਪ੍ਰਸ਼ਾਸਨ ਜਿਸ ਤਰੀਕੇ ਦੇ ਨਾਲ ਦੂਸਰੇ ਵਿਅਕਤੀਆਂ ਦੀ ਸੁਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਾਰਨ ਇਹਨਾਂ ਨੂੰ ਹੁਣ ਸਿੱਖ ਜਥੇਬੰਦੀਆਂ ਕੋਲ ਆ ਕੇ ਜਿਹੜਾ ਹੈ ਉਹ ਮਦਦ ਮੰਗਣੀ ਪੈ ਰਹੀ ਹੈ। ਪ੍ਰੋਪਰ ਤੁਹਾਨੂੰ ਰਿਪੋਰਟ ਜਿਹੜੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿਸ ਤਰੀਕੇ ਦੇ ਨਾਲ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਤੇ ਕੀ ਕੁਝ ਉਸ ਵੀਡੀਓ ਦੀ ਸੱਚਾਈ ਹੈ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।